ਇਸ ਵੀਡੀਓ ਰਾਹੀਂ ਤੁਸੀਂ ਦਰਸ਼ਨ ਕਰ ਰਹੇ ਹੋ ਭਾਈ ਮੰਝ ਜੀ ਦਾ ਜੋ ਖੂਹ, ਇਹਦਾ ਜੋ ਇਤਿਹਾਸ ਇਸ ਤਰ੍ਹਾਂ ਕਿ ਭਾਈ ਮੰਝ ਜੀ ਜੋ ਕਿ ਪਹਿਲਾਂ ਪੀਰ ਪੈਗੰਬਰਾਂ ਨੂੰ ਮੰਨਦੇ ਹੁੰਦੇ ਸਨ, ਪਰ ਜਦੋਂ ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਮਿਲੇ ਤਾਂ ਗੁਰੂ ਜੀ ਨੇ ਕਿਹਾ ਕਿ ਸਿੱਖੀ ਅਗਰ ਨਿਭਾਉਣੀ ਹੈ ਤੇ ਤੈਨੂੰ ਮਨਮਤ ਛੱਡਣੀ ਪਵੇਗੀ। ਤਾਂ ਇਹਨਾਂ ਨੇ ਸਭ ਕੁਝ ਜੋ ਛੱਡ ਕੇ ਧੰਨ ਗੁਰੂ ਅਰਜਨ ਦੇਵ ਜੀ ਦੇ ਚਰਨਾਂ ਦੇ ਵਿੱਚ ਆ ਕੇ ਜੋ ਸੇਵਾ ਕਰਨ ਲੱਗੇ ਤੇ ਇਹਨਾਂ ਨੇ ਆਪਣੇ ਸਿਰ ਤੇ ਲੰਗਰ ਵਾਸਤੇ ਜੰਗਲ ਦੇ ਵਿੱਚੋਂ ਸੁੱਕੀਆਂ ਲੱਕੜਾਂ ਲਿਆਉਣ ਦੀ ਜੋ ਸੇਵਾ ਉਹ ਲਈ। ਤਾਂ ਹਰ ਰੋਜ਼ ਇਹ ਜੰਗਲ ਦੇ ਵਿੱਚ ਜਾਂਦੇ ਤੇ ਲੰਗਰ ਵਾਸਤੇ ਸੁੱਕੀਆਂ ਲੱਕੜਾਂ ਲਿਆਉਂਦੇ। ਤਾਂ ਇੱਕ ਦਿਨ ਐਸਾ ਹੋਇਆ ਕਿ ਇੰਨਾ ਮੀਂਹ ਹਨੇਰੀ ਤੇਜ਼ ਆਇਆ ਕਿ ਇੱਕ ਖੂਹ ਵਿੱਚ ਡਿੱਗ ਗਏ। ਇਹ ਉਹ ਖੂਹ ਇਸ ਵੀਡੀਓ ਰਾਹੀਂ ਤੁਸੀਂ ਦੇਖ ਰਹੇ ਹੋ ਕਿ ਇਸ ਖੂਹ ਵਿੱਚ ਜਦੋਂ ਡਿੱਗੇ ਤਾਂ ਪਾਣੀ ਘੱਟ ਸੀ, ਪਰ ਉਹਨਾਂ ਨੇ ਜੋ ਲੱਕੜਾਂ ਆਪਣੇ ਸਿਰ ਤੇ ਸਾਰੀ ਰਾਤ ਰੱਖੀਆਂ ਕਿ ਕਿਤੇ ਲੰਗਰ ਦੀਆਂ ਜੋ ਲੱਕੜਾਂ ਉਹ ਗਿੱਲੀਆਂ ਨਾ ਹੋ ਜਾਣ। ਸਵੇਰੇ ਜਦੋਂ ਗੁਰੂ ਜੀ ਨੂੰ ਪਤਾ ਲੱਗਾ ਕਿ ਭਾਈ ਮੰਝ ਜੀ ਕਿਸੇ ਖੂਹ ਵਿੱਚ ਡਿੱਗ ਗਏ ਹਨ, ਤਾਂ ਗੁਰੂ ਜੀ ਖੁਦ ਇਹਨਾਂ ਨੂੰ ਬਾਹਰ ਖੂਹ ਦੇ ਵਿੱਚੋਂ ਕੱਢਣ ਲਈ ਆਏ। ਤਾਂ ਜਦੋਂ ਖੂਹ ਵਿੱਚੋਂ ਬਾਹਰ ਕੱਢਿਆ ਤਾਂ ਗੁਰੂ ਸਾਹਿਬ ਜੀ ਨੇ ਬਹੁਤ ਪਿਆਰ ਦੇ ਨਾਲ ਇਹਨਾਂ ਨੂੰ ਗਲਵੱਕੜੀ ਵਿੱਚ ਲਿਆ ਤੇ ਕਿਹਾ ਕਿ ਮੰਗ ਪੁਰਖਾ, ਤੂੰ ਕੀ ਮੰਗਦਾ? ਤਾਂ ਭਾਈ ਮੰਝ ਜੀ ਨੇ ਕਿਹਾ ਕਿ ਮੈਨੂੰ ਸਿੱਖੀ ਦੀ ਦਾਤ ਬਖਸ਼ੋ ਕਿ ਮੈਂ ਸਿੱਖੀ ਸਵਾਸਾਂ ਤੱਕ ਨਿਭਾ ਸਕਾਂ। ਤਾਂ ਗੁਰੂ ਮਹਾਰਾਜ ਨੇ ਕਿਹਾ ਕਿ ਤੂੰ ਇਮਤਿਹਾਨ ਦੇ ਵਿੱਚੋਂ ਪਾਸ ਹੋਇਆ, ਹੋਰ ਦੱਸ ਤੂੰ ਕੀ ਮੰਗਦਾ? ਤਾਂ ਭਾਈ ਮੰਝ ਜੀ ਨੇ ਇਹ ਕਿਹਾ ਕਿ ਆਉਣ ਵਾਲੇ ਸਮੇਂ, ਕਲਯੁਗ ਸਮੇਂ ਦੇ ਵਿੱਚ ਕਿਸੇ ਕੋਲੋਂ ਇੰਨੀ ਭਿਆਨਕ ਪ੍ਰੀਖਿਆ ਨਾ ਲੈਣਾ, ਕਿਉਂਕਿ ਲੋਕ ਇੰਨੀ ਭਿਆਨਕ ਜੋ ਪ੍ਰੀਖਿਆ ਉਹ ਨਹੀਂ ਦੇ ਸਕਦੇ। ਸੋ ਇਹ ਜੋ ਪਵਿੱਤਰ ਖੂਹ ਭਾਈ ਮੰਝ ਜੀ ਦਾ, ਜਦੋਂ ਉਹ ਗੁਰੂ ਘਰ ਦੇ ਲੰਗਰ ਵਾਸਤੇ ਲੱਕੜਾਂ ਲੈਣ ਵਾਸਤੇ ਗਏ ਸਨ ਤਾਂ ਇੱਕ ਦਿਨ ਇਸ ਖੂਹ ਦੇ ਵਿੱਚ ਡਿੱਗ ਗਏ।